ਜੇ ਵਾਪਸੀ ਸਾਡੀ ਨਾ ਹੋਈ, ਨਾ ਸਹਿਮਤੀ ਹੋਈ ਉਹਨਾਂ ਨਾਲ, ਤਾਂ ਅਸੀਂ ਅੱਗੇ ਵਧਾਂਗੇ, ਹਰ ਹਾਲਾਤ 'ਚ ਅੱਗੇ ਵਧਾਂਗੇ। ਪਿਛਲੀ ਵਾਰ ਵੀ ਅੱਗੇ ਵਧੇ ਸੀ, ਸਾਰੇ ਬੈਰੀਕੇਡ ਤੋੜੇ ਸੀ, ਐਤਕੀ ਵੀ ਤੋੜਾਂਗੇ। ਇਹ ਜਿੰਨਾ ਮਰਜ਼ੀ ਪ੍ਰਬੰਧ ਕਰ ਲੈਣ, ਸਾਡੇ ਤੋਂ ਇਹਨਾਂ ਨਾਲੋਂ ਜ਼ਿਆਦਾ ਪ੍ਰਬੰਧ ਹੈ। ਸਿੰਪਲ ਟਰੈਕਟਰ ਟਰੈਕਟਰ ਸੀਗੇ, ਐਤਕੀ ਸਾਡੇ ਕੋਲ ਵੀ ਬਹੁਤ ਵੱਡਾ ਪ੍ਰਬੰਧ ਹੈ। ਇਹ ਜਿੰਨਾ ਮਰਜ਼ੀ ਸਰੀਏ ਕੱਢ ਲੈਣ, ਕਿੱਲ ਕੱਢ ਲੈਣ, border ਹੋਰ ਵਧਾ ਲੈਣ ਅੱਗੇ ਵੀ, ਅਸੀਂ ਉਹਨੂੰ ਵੀ ਤੋੜਾਂਗੇ ਸਾਡੇ ਕੋਲ, ਕਿਉਂਕਿ ਪਹਿਲਾਂ ਅਸੀਂ ਵੀ ਨਹੀਂ ਸੀ ਸਿੱਖਿਆ, ਇਹਨਾਂ ਤੋਂ ਹੀ ਸਿੱਖਿਆ ਅਸੀਂ ਪਿਛਲੀ ਵਾਰ, ਠੀਕ ਹੈ। ਇਹਨਾਂ ਨੇ ਸਾਨੂੰ ਦੱਸਿਆ ਵੀ ਕਿਵੇਂ ਸਾਨੂੰ ਤੋੜ ਕੇ ਅੱਗੇ ਲੰਘਣਾ ਆ, ਅਸੀਂ ਕੀ ਕੀ ਇੰਤਜ਼ਾਮ ਕਰ ਸਕਦੇ ਆ। ਉਸ ਹਿਸਾਬ ਨਾਲ ਅਸੀਂ ਆਪਣੇ ਵੀ ਇੰਤਜ਼ਾਮ ਕੀਤੇ ਆ ਤੇ ਆਪਾਂ ਜਿੰਨਾ ਮਰਜ਼ੀ ਇਹ ਸਖਤਾਈ ਕਰਨ, ਸਾਨੂੰ ਕੋਈ ਪਰ- ਅਹ ਇਹਨਾਂ ਤੋਂ ਡਰ ਨਹੀਂ ਹੈਗਾ ਇੱਕ ਪਰਸੈਂਟ ਵੀ। ਅਸੀਂ ਸਾਰੇ border ਤੋੜ ਕੇ ਅੱਗੇ ਲੰਘਾਂਗੇ। ਇਹ ਜੋ ਮਰਜ਼ੀ ਕਰ ਲੈਣ, ਭਾਵੇਂ ਹੁਣ ਤੱਕ ਮਤਲਬ ਕਿ ਲੁਕੋ ਕੇ ਗੋਲੀਆਂ ਮਾਰਦੇ ਨੇ, ਫਿਰ ਸ਼ਰੇਆਮ ਮਾਰ ਲੈਣ, ਤਾਂ ਵੀ ਕੋਈ ਦਿੱਕਤ ਨਹੀਂ ਹੈ। ਤਾਂ ਅਸੀਂ ਤਾਂ ਲੜਾਂਗੇ ਇਹਨਾਂ ਨਾਲ। ਅਗਰ ਇਹ ਸਾਡਾ ਫੈਸਲਾ ਨਹੀਂ ਹੁੰਦਾ ਮੀਟਿੰਗ 'ਚ ਅੱਗੇ ਵਾਲੀ 'ਚ, ਤਾਂ ਅਸੀਂ ਬੈਰੀਕੇਡ ਤੋੜਾਂਗੇ, ਹਰ ਹਾਲਾਤ 'ਚ ਤੋੜਦੇ ਆਏ ਹਾਂ ਤੇ ਅੱਗੇ ਵੀ ਤੋੜਾਂਗੇ। ਬਾਕੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਜੇ ਅਸੀਂ ਇੱਥੇ ਆਏ ਹਾਂ, ਆਪਾਂ ਘਰੇ ਬੋਲ ਕੇ ਆਏ ਹੋਏ ਹਾਂ ਕਿ ਅਸੀਂ ਅਗਰ ਸਫਲ ਹੋਵਾਂਗੇ ਤਾਂ ਸਾਨੂੰ ਸ਼ਹੀਦੀ ਵੀ ਦੇਣੀ ਪੈ ਸਕਦੀ ਹੈ, ਕੋਈ ਖਾਸ ਗੱਲ।
ਸੋ ਹੁਣ ਅਸੀਂ ਖੜੇ ਹਾਂ shambhu border ਤੇ। ਤੁਸੀਂ ਦੇਖ ਸਕਦੇ ਹੋ ਕਿ ਉਸ ਪੁਲ ਤੋਂ ਬਿਲਕੁਲ ਥੋੜੀ ਦੂਰ ਤੇ ਉੱਤੇ ਹਰਿਆਣਾ ਪੁਲਿਸ ਜਿਹੜੀ ਆ ਆਪਣੇ ਪੂਰੇ ਤਾਂ ਬਲਾਂ ਦੇ ਨਾਲ ਜਿਹੜੀ ਆ, ਪੂਰੇ ਹਥਿਆਰਬੰਦਾਂ ਦੇ ਨਾਲ, ਪੂਰੇ ਉਹਨਾਂ ਕੋਲ ਜਿਹੜਾ ਅ, ਹਰ ਤਰ੍ਹਾਂ ਦਾ ਜਿਹੜਾ ਇਹਨਾਂ ਰੋ- ਕਿਸਾਨਾਂ ਨੂੰ ਰੋਕਣ ਦੇ ਪੂਰਾ ਅ, ਬੰਦੋਬਸਤ ਹੈ। ਸੋ ਇੱਧਰ ਦੂਜੇ ਪਾਸੇ ਜਿਹੜੇ ਕਿਸਾਨ ਨੇ, ਜਿਹੜੇ ਆਪਣੀਆਂ ਮੰਗਾਂ ਨੂੰ ਤੁਸੀਂ ਦੇਖ ਸਕਦੇ ਹੋ, ਭਾਰੀ ਗਿਣਤੀ ਵਿੱਚ ਜਿਹੜੇ ਕਿਸਾਨ ਇਕੱਠੇ ਹੋਏ ਨੇ, ਅ, ਕਿਉਂਕਿ ਜਿਹੜੀ ਪਹਿਲਾਂ ਇਹ ਅੰਦੋਲਨ ਇੱਕ ਨੰਬਰ ਚੱਲਿਆ ਸੀਗਾ ਵੀਹ ਸੌ ਵੀਹ ਤੇ ਵੀਹ ਸੌ ਇੱਕੀ ਦੇ ਤੱਕ, ਤੇਰਾਂ ਮਹੀਨੇ ਤੇਰਾਂ ਦਿਨ ਅੰਦੋਲਨ ਚੱਲਿਆ ਤੇ ਅੰਦੋਲਨ ਦੇ ਵਿੱਚ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਮੰਨ ਲਿੱਤੀਆਂ ਜਾਣਗੀਆਂ, ਪਰ ਮੰਗਾਂ ਨਾ ਮੰਨਣ ਦੇ ਬਾਵਜੂਦ ਜਿਹੜੇ ਕਿਸਾਨ ਆ ਤੇਰਾਂ ਮਾਰਚ ਤੇਰਾਂ ਫਰਵਰੀ ਤੋਂ ਜਿਹੜੇ ਆ ਉਹ ਇਸ ਅੰਦੋਲਨ ਦੇ ਲਈ ਇੱਥੇ shambhu border ਤੋਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ। ਜਦੋਂ shambhu border ਪੰਜਾਬ ਦੀ ਹੱਦ ਦੇ ਉੱਤੇ ਆਏ ਤਾਂ ਮੌਜੂਦਾ ਹਰਿਆਣਾ ਦੀ ਖੱਟੜ ਸਰਕਾਰ ਨੇ, ਭਾਜਪਾ ਸਰਕਾਰ ਨੇ ਇਹਨਾਂ ਨੂੰ ਰੋਕ ਦਿੱਤਾ ਔਰ ਜਿਹੜੇ ਬੈਰੀਅਰ ਜਿਹੜਾ ਇੱਥੇ ਲਗਾ ਦਿੱਤੇ ਆ। ਅੱਗੇ ਵੀ ਜਿਹੜੇ ਪੂਰੀ ਪੁਖਤਾ ਪ੍ਰਬੰਧ ਨੇ, ਕਿਉਂਕਿ ਜਦੋਂ ਦੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਉੱਤੇ ਉੱਤੇ ਅੱਥਰੂ ਗੋਲੇ ਸਿੱਟੇ ਜਾਂਦੇ ਨੇ, ਡਰੋਨ ਰਾਹੀਂ ਗੋਲੇ ਸਿੱਟੇ ਜਾਂਦੇ ਨੇ, ਲਾਠੀ ਚਾਰਜ ਕੀਤਾ ਜਾਂਦਾ ਹੈ, ਗੋਲਾਬਾਰੀ ਵੀ ਕੀਤੀ ਜਾਂਦੀ ਹੈ, ਅ, ਪ- ਪਲਾ- ਪ- ਪਿਸਟਲ ਅ, ਜਿਹੜੀਆਂ ਬ- ਪਲਾਸਟਿਕ ਦੀਆਂ ਗੋਲੀਆਂ ਉਹ ਵੀ ਜਿਹੜੀਆਂ ਵਰ੍ਹਾਈਆਂ ਜਾਂਦੀਆਂ ਨੇ। ਬਹੁਤ ਅ, ਜਿਹੜਾ ਤਸ਼ੱਦਦ ਜਿਹੜਾ ਕਿਸਾਨਾਂ ਉੱਤੇ ਕੀਤਾ ਜਾ ਰਿਹਾ। ਸੋ ਪੂਰਾ ਜਿਹੜਾ ਅ, ਗੱਲ ਕਰੀਏ ਤਾਂ ਅੱਠ ਨੌਂ ਕਿਲੋਮੀਟਰ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਟਰੈਕਟਰ ਟਰਾਲੀ ਤੇ ਕਿਸਾਨ ਜਿਹੜੇ ਆ ਭਾਰੀ ਗਿਣਤੀ ਵਿੱਚ ਪਹੁੰਚੇ ਹੋਏ, ਵੇਟ ਕਰਦੇ ਨੇ ਕਿ ਇਹ ਜਿਹੜੀ ਦੀ ਮੀਟਿੰਗ ਹੈ, ਮੀਟਿੰਗ ਤੋਂ ਬਾਅਦ ਕੀ ਰਿਜ਼ਲਟ ਆਵੇ, ਕੀ ਨਤੀਜਾ ਆਵੇ, ਕੀ ਉਹਨਾਂ ਦੇ ਲੀਡਰ ਜਿਹੜਾ ਉਹਨਾਂ ਨੂੰ ਹੁਕਮ ਦਿੰਦੇ ਨੇ, ਕੀ ਕੀ ਫੈਸਲਾ ਹੋ ਜਾਂਦਾ। ਜੇ ਫੈਸਲਾ ਹੋ ਜਾਂਦਾ ਇਹਨਾਂ ਦੀ ਵਾਪਸੀ ਹੁੰਦੀ, ਜੇ ਨਹੀਂ ਫੈ- ਫੈਸਲਾ ਹੁੰਦਾ ਤੇ ਦਿੱਲੀ ਵੱਲ ਨੂੰ ਕੂਚ ਹੁੰਦਾ। ਕਿਵੇਂ ਹੋਵੇਗਾ? ਕਿਉਂਕਿ ਅੱਗੇ ਜਿਹੜਾ ਪੂਰੇ ਜਿਹੜੇ ਸਖਤ ਪ੍ਰਬੰਧ ਹੈ ਹਰਿਆਣਾ ਸਰਕਾਰ ਵੱਲੋਂ ਕੀਤੇ ਗਏ ਨੇ। ਸਾਡੇ ਨਾਲ ਕੁਝ ਕਿਸਾਨ ਲੋਕ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਅ, ਕਿੱਦਾਂ ਦਾ ਵੇਟ ਕਰਦੇ ਹੋ, ਕਿੱਦਾਂ ਦੀਆਂ ਤਿਆਰੀਆਂ ਨੇ ਤੁਹਾਡੀਆਂ? ਜੇ ਸਿੰਘ ਸਾਹਿਬ ਆਓ ਥੋੜਾ, ਜੇ ਇਨ ਕੇਸ ਤੁਹਾਡੇ ਅ, ਜਿਹੜੇ ਲੀਡਰ ਆ ਗੱਲਬਾਤ ਕਰਦੇ ਨੇ, ਜੇ ਕੇਂਦਰ ਨਾਲ ਤੁਹਾਡੀ ਗੱਲਬਾਤ ਫਾਈਨਲ ਤੇ ਵਾਪਸੀ, ਜੇ ਨਹੀਂ ਹੁੰਦੀ ਤਾਂ ਅਗਲੇ ਕੀ ਰਣਨੀਤੀ ਹੈ?
ਜੇ ਵਾਪਸੀ ਸਾਡੀ ਨਾ ਹੋਈ, ਨਾ ਸਹਿਮਤੀ ਹੋਈ ਉਹਨਾਂ ਨਾਲ, ਤਾਂ ਅਸੀਂ ਅੱਗੇ ਵਧਾਂਗੇ, ਹਰ ਹਾਲਾਤ 'ਚ ਅੱਗੇ ਵਧਾਂਗੇ। ਪਿਛਲੀ ਵਾਰ ਵੀ ਅੱਗੇ ਵਧੇ ਸੀ, ਸਾਰੇ ਬੈਰੀਕੇਡ ਤੋੜੇ ਸੀ, ਐਤਕੀ ਵੀ ਤੋੜਾਂਗੇ। ਇਹ ਜਿੰਨਾ ਮਰਜ਼ੀ ਪ੍ਰਬੰਧ ਕਰ ਲੈਣ, ਸਾਡੇ ਤੋਂ ਇਹਨਾਂ ਨਾਲੋਂ ਜ਼ਿਆਦਾ ਪ੍ਰਬੰਧ ਹੈ।
ਪਰ ਜੇ ਤੁਸੀਂ ਪਿਛਲੀ ਵਾਰ ਦੀ ਗੱਲ ਕਰਦੇ ਹੋ ਤਾਂ ਪਿਛਲੀ ਵਾਰ ਇੰਨਾ ਨਹੀਂ ਸੀਗਾ, ਕਿਉਂਕਿ ਉਸ ਵੇਲੇ ਜਿਹੜੀਆਂ ਦੰਦੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ, ਸੜਕ ਦੇ ਵਿੱਚ ਕਿੱਲਾਂ ਕੱਢ ਦਿੱਤੀਆਂ ਗਈਆਂ ਬਕਾਇਦਾ। ਉਸ ਵੇਲੇ border ਜਿਹੜੀ ਆ ਉਹ ਕੈਨਨ border ਨਾਲ ਸ਼ਾਰ ਕੀਤੀ ਗਈ ਸੀ। ਇਸ ਵਾਰ ਜਿਹੜੇ ਹੋਰ ਤਰ੍ਹਾਂ ਦੇ ਅਲੱਗ ਪ੍ਰਬੰਧ ਕੀਤੇ ਗਏ, ਕਿਵੇਂ ਇਹਨਾਂ ਦਾ ਮੁਕਾਬਲਾ ਹੋਵੇਗਾ?
ਸਾਡੇ ਕੋਲ ਵੀ ਉਸ ਟਾਈਮ ਸਿੰਪਲ ਟਰੈਕਟਰ ਟਰੈਕਟਰ ਸੀਗੇ, ਐਤਕੀ ਸਾਡੇ ਕੋਲ ਵੀ ਬਹੁਤ ਵੱਡਾ ਪ੍ਰਬੰਧ ਹੈ। ਇਹ ਜਿੰਨਾ ਮਰਜ਼ੀ ਸਰੀਏ ਕੱਢ ਲੈਣ, ਕਿੱਲ ਕੱਢ ਲੈਣ, border ਹੋਰ ਵਧਾ ਲੈਣ ਅੱਗੇ ਵੀ, ਅਸੀਂ ਉਹਨੂੰ ਵੀ ਤੋੜਾਂਗੇ ਸਾਡੇ ਕੋਲ, ਕਿਉਂਕਿ ਪਹਿਲਾਂ ਅਸੀਂ ਵੀ ਨਹੀਂ ਸੀ ਸਿੱਖਿਆ, ਇਹਨਾਂ ਤੋਂ ਹੀ ਸਿੱਖਿਆ ਅਸੀਂ ਪਿਛਲੀ ਵਾਰ, ਠੀਕ ਹੈ। ਇਹਨਾਂ ਨੇ ਸਾਨੂੰ ਦੱਸਿਆ ਵੀ ਕਿਵੇਂ ਸਾਨੂੰ ਤੋੜ ਕੇ ਅੱਗੇ ਲੰਘਣਾ ਆ, ਅਸੀਂ ਕੀ ਕੀ ਇੰਤਜ਼ਾਮ ਕਰ ਸਕਦੇ ਆ। ਉਸ ਹਿਸਾਬ ਨਾਲ ਅਸੀਂ ਆਪਣੇ ਵੀ ਇੰਤਜ਼ਾਮ ਕੀਤੇ ਆ ਤੇ ਆਪਾਂ ਜਿੰਨਾ ਮਰਜ਼ੀ ਇਹ ਸਖਤਾਈ ਕਰਨ, ਸਾਨੂੰ ਕੋਈ ਇਹਨਾਂ ਦਾ ਡਰ ਨਹੀਂ ਹੈਗਾ ਇੱਕ ਪਰਸੈਂਟ ਵੀ। ਅਸੀਂ ਸਾਰੇ border ਤੋੜ ਕੇ ਅੱਗੇ ਲੰਘਾਂਗੇ।
ਜਿਵੇਂ ਪਹਿਲੇ ਅੰਦੋਲਨ ਦੀ ਗੱਲ ਕਰੀਏ, ਵੀਹ ਸੌ ਵੀਹ ਤੋਂ ਵੀਹ ਸੌ ਇੱਕੀ ਤੱਕ ਜਿਹੜਾ ਚੱਲਿਆ, ਤੇਰਾਂ ਮਹੀਨੇ ਤੇਰਾਂ ਦਿਨ ਚੱਲਿਆ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ modi ਸਾਹਿਬ ਨੇ ਇਹ ਗੱਲ ਕਹਿ ਕੀਤੀ ਮੈਂ ਗਲਤ ਸੀ, ਤੁਸੀਂ ਠੀਕ ਹੋ, ਤੁਹਾਡੀਆਂ ਮੰਗਾਂ ਮੰਨ ਦਿੱਤੀਆਂ ਗਈਆਂ। ਕੀ ਉਹ ਮਿੱਠੀ ਗੋਲੀ ਸੀ? ਕੀ ਉਹ ਸਮਝਦੇ ਭਾਈ ਤੁਸੀਂ ਕੀ ਕਹਿਣਾ?
ਹਾਂਜੀ, ਇਹਨਾਂ ਨਾਲ ਗੱਲ।
ਜਿਹੜੀ ਵੀਹ ਸੌ ਵੀਹ
ਐਵੇਂ ਆ ਜੀ, ਉਹ modi ਸ਼ੁਰੂ ਤੋਂ ਹੀ ਉਹਨੇ ਤਾਂ ਪੰਦਰਾਂ ਪੰਦਰਾਂ ਲੱਖ ਦਾ ਵੀ ਝਾਂਸਾ ਦਿੱਤਾ ਸੀ। ਉਹਨੇ ਮਤਲਬ ਬਹੁਤ ਜੀ ਐਸੀਆਂ ਗੱਲਾਂ ਕੀਤੀਆਂ, ਬਹੁਤ ਜਿਹੇ ਐਸੇ ਵਾਅਦੇ ਕੀਤੇ ਜਿਹੜੇ ਉਹਨੇ ਇੱਕ ਵੀ ਅੱਜ ਤੱਕ ਪੂਰਾ ਨਹੀਂ ਕੀਤਾ। ਉਹ ਸਾਰੇ ਇੰਡੀਆ ਨੂੰ ਵੇਚ ਕੇ ਖਾ ਗਿਆ, ਠੀਕ ਹੈ। ਐਸੀ ਕੋਈ ਚੀਜ਼ ਨਹੀਂ ਜਿਹੜੀ ਉਹਨੇ ਸਰਕਾਰੀ ਛੱਡੀ ਹੋਈ, ਸਭ ਪ੍ਰਾਈਵੇਟ ਕਰਤੀਆਂ, ਉਹ ਤੁਹਾਨੂੰ ਵੀ ਪਤਾ ਆ, ਠੀਕ ਹੈ। ਇਸ ਕਾਰਨ ਆਪਾਂ ਉੱਤੇ ਭਰੋਸਾ ਨਹੀਂ ਕਰ ਸਕਦੇ। ਉਹਦੇ ਅੱਗੇ ਪਿੱਛੇ ਕੁਝ ਹੈ ਨਹੀਂ, ਉਹਨੇ ਸੋਚਣਾ ਕਿਹਦੇ ਬਾਰੇ ਆ? ਉਹਦਾ ਪਰਿਵਾਰ ਹੁੰਦਾ ਉਹ ਕੁਛ ਸੋਚਦਾ, ਉਹਦਾ ਪਰਿਵਾਰ ਹੀ ਨਹੀਂ ਹੈਗਾ, ਉਹ ਕੀ ਸੋਚੂਗਾ?
ਮੌਜੂਦਾ ਸਰਕਾਰ ਦੀ ਗੱਲ ਕਰੀਏ, ਮੌਜੂਦਾ ਜਿਹੜੀ ਆ ਹਰਿਆਣਾ ਵਿੱਚ ਖੱਟੜ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਕੀ ਲੱਗਦਾ ਜਿਹੜਾ ਗੋਲਾ ਗੋਲਾਬਾਰੀ ਹੋ ਰਹੀ ਹੈ ਜਾਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ, ਡਰੋਨ ਰਾਹੀਂ ਛੱਡੇ ਜਾ ਰਹੇ ਨੇ, ਉਹ ਪੰਜਾਬ ਦੀ ਧਰਤੀ ਤੇ ਆ, ਤੇ ਮਾਨ ਸਾਹਿਬ ਨੂੰ ਚਾਹੀਦਾ ਕਿ ਜਿਹੜਾ ਇੱਥੇ ਦਾ ਐਸਪੀ ਆ ਜਾਂ ਪੁਲਿਸ ਪ੍ਰਸ਼ਾਸਨ ਉੱਤੇ ਕੋਈ ਮਾਮਲਾ ਦਰਜ ਕੀਤਾ, ਉਹਨਾਂ ਤੇ ਕੋਰਟ ਦੀ ਕਾਰਵਾਈ ਕੀਤੀ ਜਾਵੇ।
ਤੁਸੀਂ ਇਕੱਲੇ ਗੋਰੇ ਬਾਰੇ ਤੇ ਨਾ ਰਹੋ, ਇਹਨਾਂ ਤਿੰਨ ਸੌ ਪੰਦਰਾਂ ਦੀ ਵੀ ਚਲਾਈ ਆ, ਠੀਕ ਆ। ਇਹਨਾਂ ਬਹੁਤ ਜ਼ਿਆਦਾ ਛਰੇ ਮਾਰੇ ਆ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਕਿਸਾਨ ਮਜ਼ਦੂਰ ਜ਼ਖਮੀ ਹੋਏ ਆ, ਠੀਕ ਹੈ। ਇਹ ਤਾਂ ਭਗਵੰਤ ਮਾਨ ਸਰਕਾਰ ਵੀ ਉਹਦੇ ਨਾਲ ਮਿਲੀ ਹੋਈ ਆ, ਠੀਕ ਹੈ। ਇੱਕ ਹੀ ਥਾਲੀ ਦੇ ਚੱਟੇ ਬੱਟੇ ਆ ਸਾਰੇ, ਠੀਕ ਹੈ। ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਗਰ ਇੰਨੇ ਜੋਗਾ ਹੁੰਦਾ ਏ ਤਾਂ ਹੁਣ ਤੱਕ ਅਸੀਂ ਇੱਥੇ ਨਾ ਬੈਠੇ ਹੁੰਦੇ, ਹੁਣ ਤੱਕ ਅਸੀਂ ਆਪਣੇ ਘਰਾਂ 'ਚ ਹੁੰਦੇ, ਠੀਕ ਹੈ। ਇਸ ਲਈ ਅਸੀਂ ਭਗਵੰਤ ਮਾਨ ਸਰਕਾਰ ਤੇ ਵੀ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਵਿਸ਼ਵਾਸ ਲਾ ਕੇ ਇਹ ਵੀ ਸਰਕਾਰ ਹੈ ਨਹੀਂ। ਸਾਡੇ ਤੋਂ ਗਲਤੀ ਹੋ ਗਈ ਪਿਛਲੀ ਵਾਰ, ਅੱਗੇ ਅਸੀਂ ਗਲਤੀ ਨਹੀਂ ਕਰਾਂਗੇ।
ਤੇ ਦੋ ਮੀਟਿੰਗਾਂ ਭਗਵੰਤ ਮਾਨ ਨੇ ਕਰਵਾਈਆਂ ਦਾ, ਜਿਵੇਂ ਹੁਣ ਵੀ ਮੀਟਿੰਗ ਛੇ ਵਜੇ ਤੋਂ ਚੱਲ ਕੇ ਰਾਤ ਦੇ ਢਾਈ ਵਜੇ ਸਮਾਪਤ ਹੋਈ ਆ। ਉਸ ਤੋਂ ਪਹਿਲਾਂ ਵੀ ਮੀਟਿੰਗ ਜਿਹੜੀ ਅਰਜੁਨ ਮੁੰਡਾ ਜੀ ਨਾਲ, ਅਰਜੁਨ ਮੁੰਡਾ ਇਹ ਕਹਿ ਰਿਹਾ ਕਿ ਐਮਐਸਪੀ ਦੇਣ ਦੇ ਲਈ ਅਸੀਂ ਤਿਆਰ ਆ, ਪਰ ਸਾਨੂੰ ਟਾਈਮ ਚਾਹੀਦਾ, ਇੱਕਦਮ ਜਿਹੜੀ ਇੱਕਦਮ ਇਹ ਤੇ ਫੈਸਲਾ ਨਹੀਂ ਹੋ ਸਕਦਾ।
ਜਦੋਂ modi ਕਹਿ ਕੇ ਮੁੱਕਰ ਸਕਦਾ ਤੇ ਟਾਈਮ ਮੰਗ ਕੇ ਨਹੀਂ ਮੁੱਕਰ ਸਕਦੇ? ਜਦੋਂ ਉਹਨੇ ਕਹਿ ਕੇ ਸਾਰਾ ਕੁਝ ਲਿਖਿਤ 'ਚ ਵੀ ਦਿੱਤਾ ਸੀ ਉਹਨੇ, ਤੁਹਾਨੂੰ ਪਤਾ ਹੋਣਾ, ਠੀਕ ਹੈ। ਇਸ ਕਾਰਨ ਉਦੋਂ ਮੁੱਕਰ ਸਕਦਾ ਤੇ ਅੱਜ ਵੀ ਮੁੱਕਰ ਸਕਦੇ ਨੇ, ਇਹ ਤਾਂ ਟਾਈਮ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਜੀ, ਠੀਕ ਹੈ। ਉਦੋਂ ਨਹੀਂ ਜਦੋਂ ਇਹਨਾਂ ਨੇ ਪੂਰ ਪਾਈ ਤੇ ਹੁਣ ਪਾ ਦੇਣਗੇ। ਇਹਨਾਂ ਦੀ ਗੱਲ ਤੇ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ। ਅਸੀਂ ਤਾਂ ਲੜਾਂਗੇ ਇਹਨਾਂ ਨਾਲ। ਅਗਰ ਇਹ ਸਾਡਾ ਫੈਸਲਾ ਨਹੀਂ ਹੁੰਦਾ ਮੀਟਿੰਗ 'ਚ ਅੱਗੇ ਵਾਲੀ 'ਚ, ਤਾਂ ਅਸੀਂ ਬੈਰੀਕੇਡ ਤੋੜਾਂਗੇ, ਹਰ ਹਾਲਾਤ 'ਚ ਤੋੜਦੇ ਆਏ ਤੇ ਅੱਗੇ ਵੀ ਤੋੜਾਂਗੇ।
ਤੇ ਇਹ ਵੀ ਕਿਹਾ ਜਾਂਦਾ ਹੈ ਵੀ ਕਿਉਂਕਿ ਮੋਰੇ ਐਮਪੀ ਦੇ ਇਲੈਕਸ਼ਨ ਜਿਹੜੇ ਆ ਆਉਣ ਵਾਲੇ ਨੇ, ਥੋੜ੍ਹੇ ਦਿਨਾਂ ਦੇ ਕੋਡ ਲੱਗ ਜਾਣਾ। ਸਿਰਸਾ ਸਾਹਿਬ ਦਾ ਬਿਆਨ ਹੈ ਵੀ ਕਿਸਾਨਾਂ ਨੂੰ ਹਾਲੇ ਇੰਨਾ ਨਹੀਂ ਪਤਾ ਵੀ ਜੇ ਦਸਾਂ ਦਿਨਾਂ ਨੂੰ ਕੋਡ ਲੱਗ ਜਾਂਦਾ ਤਾਂ ਫਿਰ ਕੀ ਕਰਨਗੇ, ਕਿਹਦੇ ਅੱਗੇ ਨਾ ਜਾਣਗੇ, ਕਿਹਦੇ ਕੋਲ ਮੰਗ ਰੱਖਣਗੇ?
ਐਵੇਂ ਆ ਜੀ, ਇਹਨਾਂ ਨੂੰ ਸਾਡੇ ਤੋਂ ਜ਼ਿਆਦਾ ਜ਼ਰੂਰਤ ਆ, ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਨੇ, ਠੀਕ ਆ। ਸਾਨੂੰ ਕੁਰਸੀਆਂ ਨਹੀਂ ਚਾਹੀਦੀਆਂ, ਸਾਨੂੰ ਸਾਡੇ ਹੱਕ ਚਾਹੀਦੇ ਨੇ, ਠੀਕ ਆ।
ਅਗਰ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਤੇ ਸਾਡੇ ਹੱਕ ਮੰਨਣ, ਜੋ ਸਾਡੇ ਹੱਕ ਨੇ ਦੇਣ ਸਾਨੂੰ, ਠੀਕ ਹੈ, ਤੇ ਆਟੋਮੈਟਿਕ ਸਭ ਕੁਝ ਹੱਲ ਹੋ ਜਾਊਗਾ।
ਤੇ ਇਹ ਵੀ ਗੱਲ ਹੈ ਵੀ ਜਿਹੜੇ ਆ ਬਹੁਤ ਸਾਰੇ ਆਗੂ ਇਹ ਵੀ ਕਹਿ ਰਹੇ ਆ ਕਿ ਜਿਹੜੀ ਕ- ਕਿਸਾਨ ਦੇ ਵਿੱਚ ਕੋਈ ਜਿਹੜੇ ਆਗੂ ਨੇ ਉਹ ਸਿਰਫ ਰਾਜਨੀਤੀ ਰੋਟੀਆਂ ਸੇਕ ਰਹੇ ਨੇ, ਸਿਰਫ ਲੋਕਾਂ ਨੂੰ ਭੜਕਾ ਰਹੇ ਨੇ, ਇਹੋ ਜਿਹਾ ਬਿਆਨ ਵੀ ਆ ਰਹੇ ਨੇ।
ਐਵੇਂ ਹੈ ਜੀ, ਇਹ ਗੱਲ ਗਲਤ ਹੈ ਜੀ, ਠੀਕ ਹੈ। ਐਸਾ ਕੋਈ ਕਿਸਾਨ ਨੇਤਾ ਨਹੀਂ ਜਿਹੜਾ ਇੱਥੇ ਪਹੁੰਚਿਆ ਵੀ ਉਹ ਆਪਣੀ ਰਾਜਨੀਤਿਕ ਰੋਟੀ ਕਿਸ ਸੇਕ ਸੇਕ ਰਿਹਾ, ਐਸਾ ਕੁਝ ਨਹੀਂ ਹੈਗਾ। ਇਹ ਸਭ ਅਫਵਾਹਾਂ ਨੇ, ਅਸੀਂ ਇਹ ਗੱਲ ਨੂੰ ਝੂਠਾ ਮੰਨਦੇ ਹਾਂ ਬਿਲਕੁਲ, ਐਸੀ ਕੋਈ ਗੱਲ ਨਹੀਂ ਹੈਗੀ। ਇਹ ਸਰਕਾਰ ਦੇ ਇੱਕ ਤਰ੍ਹਾਂ ਦੇ ਮਤਲਬ ਕਿ ਸਾਨੂੰ ਆਪਸ 'ਚ ਪੜ੍ਹਾਉਣ ਲਈ ਹੱਥਕੰਡੇ ਅਪਣਾ ਰਹੀ ਹੈ ਸਰਕਾਰ।
ਤੇ ਇਹ ਵੀ ਕਿਹਾ ਜਾ ਰਿਹਾ ਜੇ ਐਮਐਸਪੀ ਲੱਗ ਜਾਂਦੀ ਤਾਂ ਅਮ, ਪੰਜਾਬ ਦੇ ਵਿੱਚ ਕੀ ਪੂਰੇ ਦੇ- ਦੇਸ਼ ਦੇ ਵਿੱਚ ਜਿਹੜੇ ਆ ਮਹਿੰਗਾਈ ਵੱਧ ਜਾਵੇਗੀ।
ਐਸਾ ਕੁਝ ਨਹੀਂ ਹੈਗਾ ਜੀ, ਮਹਿੰਗਾਈ ਕਿਉਂ ਵਧੇਗੀ? ਠੀਕ ਹੈ, ਪਹਿਲਾਂ ਕਿਉਂ ਨਹੀਂ ਅੱਜ ਤੱਕ ਵਧੀ ਜੀ ਮਹਿੰਗਾਈ? ਇਹ ਕਹਿੰਦੇ ਨੇ ਅਸੀਂ ਐਮਐਸਪੀ ਦਿੱਤੀ ਹੋਈ ਹੈ, ਸੋਲਾਂ ਫਸਲਾਂ ਦਿੱਤੀ ਹੋਈ ਹੈ, ਠੀਕ ਹੈ, ਉਦੋਂ ਕਿਉਂ ਨਹੀਂ ਵਧੀ ਮਹਿੰਗਾਈ? ਮਹਿੰਗਾਈ ਵਧਾਈ ਆ ਬੀਜੇਪੀ ਸਰਕਾਰ ਨੇ, ਇਦੋਂ ਪਹਿਲਾਂ ਕਿਉਂ ਨਹੀਂ ਸੀ ਮਹਿੰਗਾਈ? ਤੇਲ ਦਾ ਰੇਟ ਦੇਖੋ ਕਿੱਥੇ ਹੈ ਜੀ, ਠੀਕ ਹੈ। ਹਰ ਚੀਜ਼, ਐਸੀ ਕੋਈ ਚੀਜ਼ ਨਹੀਂ ਹੈਗੀ ਜਿਹਦਾ ਰੇਟ ਦੁੱਗਣਾ ਨਾ ਹੋਇਆ ਹੋਵੇ, ਦੁੱਗਣੇ ਤੋਂ ਵੀ ਤਿੱਗਣਾ ਹੋ ਚੁੱਕਿਆ ਜੀ, ਠੀਕ ਹੈ। ਤੇ ਅਸੀਂ ਇਸ ਕਾਰਨ ਅਸੀਂ ਇਹਨਾਂ ਨੂੰ ਪਾਸੇ ਰੱਖਦੇ ਹੋਏ ਗੱਲਾਂ ਨੂੰ, ਸਿਰਫ ਸਾਡੀ ਮੰਗ ਹੈ ਜੋ ਅਸੀਂ ਮੰਗਾਂ ਹੁਣ ਮੰਗੀਆਂ ਹੋਈਆਂ, ਅਗਰ ਉਹ ਸਾਡੀਆਂ ਮੰਗਦੇ ਨੇ ਠੀਕ ਨਹੀਂ ਤਾਂ ਸਾਡੀਆਂ ਹੋਰ ਵੀ ਮੰਗਾਂ ਵੱਧ ਸਕਦੀਆਂ ਨੇ ਦੇਖ ਕੇ, ਮਾਹੌਲ ਨੂੰ ਦੇਖ ਕੇ, ਠੀਕ ਹੈ।
ਨਹੀਂ, ਹੁਣ ਸਿਰਫ ਐਮਐਸਪੀ ਹੈ ਜਾਂ ਇਹਦੇ ਨਾਲ ਹੋਰ ਵੀ ਕੋਈ ਮੰਗਾਂ ਨੇ?
ਜਿੰਨੀਆਂ ਵੀ ਮੰਗਾਂ ਅਸੀਂ ਦਿੱਤੀਆਂ ਹੋਈਆਂ ਨੇ, ਠੀਕ ਹੈ, ਤੇਰਾਂ ਮੰਗਾਂ ਨੇ ਸ਼ਾਇਦ, ਠੀਕ ਹੈ, ਕਿਸਾਨ ਲੀਡਰਾਂ ਨੇ ਜਿੰਨੀਆਂ ਮੰਗਾਂ ਮੰਗੀਆਂ ਹੋਈਆਂ ਨੇ ਉਹ ਕੰਪਲੀਟ ਦੇਣਗੇ ਤਾਂ ਤਾਂ ਸਾਡਾ ਅੰਦੋਲਨ ਵਾਪਸ ਹੋ ਸਕਦਾ, ਨਹੀਂ ਤਾਂ ਅਸੀਂ ਅੱਗੇ ਵਧਾਂਗੇ।
ਤੇ ਕੱਲ ਦੀ ਮੀਟਿੰਗ ਤੋਂ ਕੀ ਆਸ਼ਵਾਸ?
ਕੱਲ੍ਹ ਦੀ ਮੀਟਿੰਗ ਤੋਂ ਇਹੀ ਹੈ ਜੀ, ਭਰੋਸਾ ਇੱਕ ਵਾਰ ਕਰਤਾ, ਕੋਈ ਲੰਬਾ ਸਮਾਂ ਨਹੀਂ, ਕੱਲ੍ਹ ਦਾ ਹੀ ਟਾਈਮ ਹੈ, ਕੋਈ ਜ਼ਿਆਦਾ ਵੱਡਾ ਸਮਾਂ ਨਹੀਂ ਹੈਗਾ। ਇਸ ਕਾਰਨ ਦੇਖ ਲੈਂਦੇ ਹਾਂ, ਜੋ ਵੀ ਰਿਜ਼ਲਟ ਆਊਗਾ ਤੁਹਾਡੇ ਸਭ ਦੇ ਸਾਹਮਣੇ ਆ ਜਾਊਗਾ।
ਇਹ ਲੱਗਦਾ ਵੀ ਤੇ ਜੇ ਕੱਲ ਦੀ ਮੀਟਿੰਗ ਸਫਲ ਹੁੰਦੀ ਹੈ ਤੇ ਫਿਰ shambhu ਤੋਂ ਸ਼ੰਭੂ border ਜਿਹੜਾ ਬਹੁਤ ਜਲਦ ਬਣੇਗਾ।
ਐਵੇਂ ਹੈ ਜੀ, ਜੇ ਸਫਲ ਹੋ ਜਾਂਦੀ ਹੈ ਮੀਟਿੰਗ, ਜੇ ਸਾਰੀਆਂ ਮੰਗਾਂ ਮੰਨ ਲੈਂਦੇ ਨੇ ਸਾਡੀਆਂ, ਤਾਂ ਫਿਰ ਤਾਂ ਸਾਨੂੰ ਕੋਈ ਲੋੜ ਨਹੀਂ ਹੈਗੀ। ਅਗਰ ਮੰਗਾਂ ਨਹੀਂ ਮੰਨਦੇ ਤਾਂ ਇਹ ਜੋ ਮਰਜ਼ੀ ਕਰ ਲੈਣ, ਭਾਵੇਂ ਹੁਣ ਤੱਕ ਮਤਲਬ ਕਿ ਲੁਕੋ ਕੇ ਗੋਲੀਆਂ ਮਾਰਦੇ ਨੇ, ਫਿਰ ਸ਼ਰੇਆਮ ਮਾਰ ਲੈਣ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ।
ਕਿੰਨੇ ਹੁਣ ਤੱਕ ਕਿਸਾਨ ਇੰਜਰਡ ਹੋਏ ਨੇ? ਕੁਝ
ਇੰਜਰਡ ਤਾਂ ਮੇਰੇ ਖਿਆਲ ਦੋ ਸੌ ਤੋਂ ਵੀ ਪਲੱਸ ਹੋ ਗਿਆ ਜਿੱਥੇ ਤੱਕ ਅਸੀਂ ਸੁਣਿਆ ਆ, ਠੀਕ ਹੈ, ਕਿਉਂਕਿ ਮੈਂ ਖਨੌਰੀ border ਤੇ ਵੀ ਸੀਗਾ ਦੋ ਦਿਨ ਪਹਿਲੇ, ਠੀਕ ਹੈ, ਮੈਂ ਅੱਜ ਇਸ border ਤੇ ਆਇਆ ਤੇ ਉੱਥੇ ਵੀ ਬਹੁਤ ਇੰਜਰਡ ਹੋਏ ਨੇ, ਸ਼ਰੇਆਮ ਤਿੰਨ ਸੌ ਪੰਦਰਾਂ ਦੇ ਖੋਲ ਪਏ ਹੋਏ ਆ, ਠੀਕ ਹੈ, ਛਰਿਆਂ ਵਾਲੇ ਖੋਲ ਪਏ ਹੋਏ ਆ ਬਾਰਾਂ ਬੋਰ ਦੇ, ਠੀਕ ਹੈ। ਮਤਲਬ ਕਿ ਇਹਨਾਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਹੈਗੀ। ਤੇ ਬਾਕੀ ਇਹਨਾਂ ਦੀ ਕਸਰ ਇਹ ਰਹਿ ਗਈ ਹੈ ਕਿ ਬਿਲਕੁਲ ਸਾਹਮਣੇ ਨਹੀਂ ਮਾਰੀ ਇਹਨਾਂ, ਸਾਹਮਣੇ ਹੋ ਕੇ ਮਾਰਨ ਨਾਲ ਕੋਈ ਦਿੱਕਤ ਨਹੀਂ ਹੈਗੀ। ਬਾਕੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਜੇ ਅਸੀਂ ਇੱਥੇ ਆਏ ਹਾਂ, ਆਪਾਂ ਘਰੇ ਬੋਲ ਕੇ ਆਏ ਹੋਏ ਹਾਂ ਕਿ ਅਸੀਂ ਅਗਰ ਸਫਲ ਹੋਵਾਂਗੇ ਤਾਂ ਸਾਨੂੰ ਸ਼ਹੀਦੀ ਵੀ ਦੇਣੀ ਪੈ ਸਕਦੀ ਹੈ, ਕੋਈ ਖਾਸ ਗੱਲ ਨਹੀਂ ਹੈਗੀ।
ਇੱਕ ਸਿੰਘ ਸ਼ਹੀਦ ਵੀ ਹੋਏ ਨੇ।
ਹਾਂਜੀ ਹਾਂਜੀ, ਸ਼ਹੀਦ ਹੋਏ ਨੇ, ਉਹਨਾਂ ਨੂੰ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਉਹਨਾਂ ਦਾ ਬਹੁਤ ਵੱਡਾ ਘਾਟਾ ਆਇਆ, ਠੀਕ ਹੈ। ਤੇ ਐਵੇਂ ਪਿੱਛੇ ਛੇ ਸੌ ਸੱਤ ਸੌ ਸ਼ਹੀਦ ਸਿੰਘ ਹੋਏ ਸੀਗੇ ਦਿੱਲੀ, ਤੇ ਉਹਨਾਂ ਦੇ ਵੀ ਸਾਨੂੰ ਬਹੁਤ ਮਤਲਬ ਵੀ ਮਾਣ ਹੈ ਕਿ ਉਹ ਸਾਡੇ ਲਈ ਸ਼ਹੀਦ ਹੋਏ ਨੇ।
ਜੇ ਇਨ ਕੇਸ ਨਹੀਂ ਇਹਨਾਂ ਦਾ ਸਮਝੌਤਾ ਹੁੰਦਾ ਤੇ ਤੁਹਾਨੂੰ ਅੱਗੇ ਬਾਅਦ ਲੱਗਦਾ ਵੀ ਇਸ ਹਿਸਾਬ ਨਾਲ ਹੋਰ ਸ਼ਹਾਦਤਾਂ ਵੀ ਹੋਣਗੀਆਂ?
ਹੋਣਗੀਆਂ ਜੀ, ਕਿਉਂਕਿ ਇਹ ਸਰਕਾਰ ਜਿਹੜੀ ਆ ਇਹ ਕੱਟੜ ਸਰਕਾਰ ਆ, ਠੀਕ ਆ, ਸਭ ਤੋਂ ਘਟੀਆ ਸਰਕਾਰ ਬੀਜੇਪੀ ਆ। ਆਲ ਇੰਡੀਆ ਦੇ ਅੰਦਰ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਸਭ ਤੋਂ ਉਤਲਾ ਇਹਨਾਂ ਨਾਮ ਸਿਰਾ ਆਪਣਾ ਘਟੀਆ ਸਰਕਾਰਾਂ 'ਚ ਕਰ ਲਿਆ, ਕਿਉਂਕਿ ਇਹ ਸਰਕਾਰਾਂ ਇੰਨੀਆਂ ਕੱਟੜ ਸਰਕਾਰਾਂ ਨੇ ਕਿ ਇਹ ਨਾ ਕਿਸਾਨ ਨੂੰ ਬਖਸ਼ ਰਹੀਆਂ, ਨਾ ਨਾ ਮਜ਼ਦੂਰ ਨੂੰ ਬਖਸ਼ ਰਹੀਆਂ, ਕਿਸੇ ਨੂੰ ਨਹੀਂ ਬਖਸ਼ ਰਹੀਆਂ। ਜਿਹੜਾ ਇਸ ਦੇਸ਼ ਨੂੰ ਅਨਾਜ ਪੈਦਾ ਕਰਕੇ ਦੇ ਰਿਹਾ, ਅੰਨ ਪੈਦਾ ਕਰਕੇ ਦੇ ਰਿਹਾ, ਜਿਹਨੂੰ ਕਿਸਾਨ ਨੂੰ ਆਖਿਆ ਜਾਂਦਾ ਵੀ ਸਾਡਾ ਅੰਨਦਾਤਾ ਆ, ਇਹ ਉਹਨੂੰ ਨਹੀਂ ਬਖਸ਼ ਰਹੀਆਂ, ਹੋਰ ਕਿਹਨੂੰ ਬਖਸ਼ ਰਹੀਆਂ?
Thank you.